ਜਨੇਊ ਦੀ ਰਸਮ ਹੁੰਦੀ ਸੀ ਕਿ ਇੱਕ ਪੰਡਤ ਨੂੰ, ਪੁਰੋਹਿਤ ਨੂੰ ਬੁਲਾ ਕੇ ਤੇ ਜਨੇਊ ਪਹਿਨਾਇਆ ਜਾਂਦਾ। ਹੁਣ ਉਹੀ ਰਸਮ ਰੀਤ ਦੇ ਮੁਤਾਬਕ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਵੀ ਕਰਨੀ ਸੀ, ਪਰ ਇਹ ਰਸਮ ਕੋਈ ਆਮ ਨਹੀਂ ਸੀ, ਬੜੀ ਵੱਡੀ ਰਸਮ ਸੀ ਉਸ ਸਮੇਂ ਦੀ। ਇਹ ਨਹੀਂ ਵੀ ਆਪਾਂ ਕਹਿ ਦਿੰਦੇ ਹਾਂ ਚਲੋ ਵੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਪੰਡਤ ਬ੍ਰਾਹਮਣ ਜਨੇਊ ਪਹਿਨਾਉਣ ਲੱਗੇ ਤੇ ਉਹਨਾਂ ਨੇ ਜਵਾਬ ਦਿੱਤਾ। ਜਵਾਬ ਐਵੇਂ ਨਹੀਂ ਦਿੱਤਾ, ਜਵਾਬ ਬੜੀ ਦਲੀਲ ਨਾਲ ਦਿੱਤਾ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਆਪਣੇ ਅਮੋਲਕ ਬਚਨ ਉਚਾਰਨ ਕਰਦੇ, ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀ ਕਿ ਉਸ ਤੋਂ ਬਾਅਦ ਕੋਈ ਸਵਾਲ ਕਰਦਾ। ਉਸ ਵੇਲੇ ਦੀ ਬੜੀ ਵੱਡੀ ਰਸਮ ਸੀ। ਜਦੋਂ ਮਹਿਤਾ ਕਲਿਆਣ ਦਾਸ ਜੀ ਮਾਤਾ ਤ੍ਰਿਪਤਾ ਜੀ ਦੇ ਘਰ ਵੀ ਨੌਜਵਾਨ ਹੁੰਦੇ ਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਪਤਾ ਲੱਗਿਆ ਵੀ ਹੁਣ ਜਨੇਊ ਦੀ ਰਸਮ ਹੈ ਜਿਹੜੀ ਉਹ ਕਰਵਾਉਣੀ ਚਾਹੀਦੀ। ਘਰ ਵਿੱਚ ਬੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਸੀ ਜਨੇਊ ਦੀ ਰਸਮ ਵੇਲੇ। ਸਭ ਰਿਸ਼ਤੇਦਾਰਾਂ ਨੂੰ ਸੱਦੇ ਦਿੱਤੇ ਗਏ ਕਿ ਆਓ ਸਾਡੇ ਪੁੱਤਰ ਨਾਨਕ ਨੂੰ ਜਨੇਊ ਦੀ ਰਸਮ ਹੋਣੀ ਹੈ। ਖਾਣੇ ਤਿਆਰ ਕੀਤੇ ਜਾਂਦੇ, ਵੈਸ਼ਨੂੰ ਖਾਣੇ ਵੀ ਤਿਆਰ ਹੁੰਦੇ, ਦੂਸਰੇ ਖਾਣੇ ਵੀ ਤਿਆਰ ਹੁੰਦੇ, ਜਿਹੋ ਜਿਹਾ ਕੋਈ ਛਕਦਾ ਸੀ। ਕੋਹੇ ਬੱਕਰਾ ਰਿੰਨ ਖਾਇਆ ਸਭ ਕੋ ਆਖੈ ਪਾਏ। ਤੇ ਕਈ ਕਈ ਤਰ੍ਹਾਂ ਦੇ ਖਾਣੇ ਬਣਦੇ। ਤੇ ਪੰਡਤ ਹਰਦਿਆਲ ਜੀ ਨੂੰ ਸੁਨੇਹਾ ਪਹੁੰਚਿਆ ਹੋਇਆ ਸੀ ਕਿ ਸਾਡੇ ਪੁੱਤਰ ਨੂੰ ਜਨੇਊ ਪਹਿਨਾਉਣਾ ਹੈ। ਪਰ ਜਦੋਂ ਤਿਆਰੀਆਂ ਹੋ ਰਹੀਆਂ ਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕੁਛ ਨਹੀਂ ਬੋਲੇ, ਕਿਉਂਕਿ ਪਤਾ ਸੀ ਵੀ ਸਭ ਇਕੱਠੇ ਹੋ ਜਾਣ ਤੇ ਉੱਥੇ ਹੀ ਫਿਰ ਆਪਣੀ ਗੱਲ ਰੱਖਾਂਗੇ ਤੇ ਤਾਂ ਹੀ ਫਿਰ ਸਭ ਨੂੰ ਗਿਆਨ ਹੋਣਾ। ਵੀ ਕੱਲਿਆਂ ਨੂੰ ਕਵਾਂਗੇ ਤਾਂ ਕੱਲਿਆਂ ਨੂੰ ਹੀ ਪਤਾ ਲੱਗਣਾ। ਤੇ ਜਦੋਂ ਇਕੱਠ ਹੋਏਗਾ, ਇਕੱਠ ਵਿੱਚ ਗੱਲ ਕਰਾਂਗੇ ਤਾਂ ਫਿਰ ਸਭ ਨੂੰ ਪਤਾ ਲੱਗਣਾ ਕਿ ਐਵੇਂ ਅਸੀਂ ਇਹ ਤਾਂ ਵਹਿਮਾਂ ਭਰਮਾਂ 'ਚ ਫਸੇ ਹੋਏ ਹਾਂ। ਮਾਫ ਕਰਨਾ, ਅੱਜ ਵੀ ਅਸੀਂ ਧਾਗੇ ਖੰਮਣੀਆਂ ਵਿੱਚ ਫਸੇ ਹੋਏ ਹਾਂ, ਪਰ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਤੇ ਵਿਚਾਰਧਾਰਾ ਤੋਂ ਉਲਟ ਚੱਲ ਰਹੇ ਹਾਂ।
ਸਿੱਖਾਂ ਦੇ ਘਰਾਂ ਵਿੱਚ ਵੀ ਅੱਜ ਖੰਮਣੀਆਂ ਧਾਗਿਆਂ ਦੀਆਂ ਵਰਤੋਂ ਕੀਤੀ ਜਾਂਦੀਆਂ, ਪਰ ਮੈਂ ਬੇਨਤੀ ਕਰਦਾ ਕਿ ਉਹ ਥੋੜ੍ਹਾ ਜਿਹਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਤਿਹਾਸ ਨੂੰ ਜ਼ਰੂਰ ਵਾਚ ਲੈਣ ਤੇ ਫਿਰ ਪਤਾ ਲੱਗ ਜਾਂਦਾ। ਪਰ ਉਸ ਵੇਲੇ ਸਾਡੀ ਅਕਲ ਤੇ ਐਸਾ ਪੜਦਾ ਪੈ ਜਾਂਦਾ ਕਿ ਉਹ ਚੀਜ਼ਾਂ ਸਾਡੇ ਚੇਤੇ ਨਹੀਂ ਆਉਂਦੀਆਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਸੇ ਨੂੰ ਪਹਿਲਾਂ ਨਹੀਂ ਦੱਸਿਆ ਵੀ ਇਸ ਤਰ੍ਹਾਂ ਮੈਂ ਗੱਲ ਕਰਾਂਗਾ, ਮੈਂ ਪੁੱਛਾਂਗਾ ਕਿ ਜਨੇਊ ਜੇ ਮੇਰੇ ਪਾਇਆ ਜਾਣਾ ਤਾਂ ਕਿਉਂ ਪਾਇਆ ਜਾਣਾ। ਪਹਿਲਾਂ ਕਿਸੇ ਨੂੰ ਨਹੀਂ ਪੁੱਛਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਨਾ ਕਿਸੇ ਨੂੰ ਦੱਸਿਆ। ਸੁਨੇਹੇ ਲੱਗ ਰਹੇ ਆ, ਘਰ ਵਿੱਚ ਪੂਰੀ ਤਿਆਰੀ ਹੋ ਰਹੀ ਹੈ, ਚੌਂਕੇ ਲਿਪੇ ਜਾ ਰਹੇ ਹੈ, ਪੂਰੀ ਪਵਿੱਤਰਤਾ ਸੁੱਚਮ ਕੀਤੀ ਜਾ ਰਹੀ ਹੈ। ਤੇ ਹੁਣ ਜਦੋਂ ਘਰ ਵਿੱਚ ਸਭ ਰਿਸ਼ਤੇਦਾਰ ਸਕੇ ਸੰਬੰਧੀ ਇਕੱਠੇ ਹੋਏ, ਚੌਂਕੀ ਲਾਈ ਗਈ ਤੇ ਬੇਬੇ ਨਾਨਕੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲੈ ਕੇ ਆਈ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਚੌਂਕੀ ਤੇ ਬਹਾ ਦਿੱਤਾ। ਬਹਿ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਚੌਂਕੜਾ ਲਾ ਕੇ ਬੈਠ ਗਏ ਤੇ ਪੰਡਤ ਹਰਦਿਆਲ ਜੀ ਆ ਗਏ। ਉਹਨਾਂ ਨੇ ਜਨੇਊ ਵੱਟ ਕੇ ਧਾਗੇ ਦਾ ਇੱਕ ਥਾਲੀ ਵਿੱਚ ਰੱਖਿਆ ਹੋਇਆ ਤੇ ਹੋਰ ਸਮਾਨ ਜਿਹੋ ਜਿਹੀ ਸਮੱਗਰੀ ਹੁੰਦੀ ਹੈ ਉਹ ਵੀ ਰੱਖੀ ਹੋਈ ਹੈ। ਤੇ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਕੋਲ ਥਾਲੀ ਕੀਤੀ ਤੇ ਜਦੋਂ ਜਨੇਊ ਪਹਿਨਾਉਣ ਲੱਗੇ ਨਾ ਪੰਡਤ ਹਰਦਿਆਲ ਜੀ, ਇਕੱਠ ਬੜਾ ਲੋਕ ਦੇਖ ਰਹੇ ਆ, ਸਾਰੇ ਰਿਸ਼ਤੇਦਾਰ ਖੜੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਐਦਾਂ ਹੱਥ ਖੜਾ ਕਰ ਦਿੱਤਾ ਕਿ ਪੰਡਤ ਜੀ, ਆਪ ਜੀ ਬਹੁਤ ਸਿਆਣੇ ਹੋ, ਬਹੁਤ ਸੁਲਝੇ ਹੋਏ ਹੋ। ਗੁਰੂ ਨਾਨਕ ਦੇਵ ਜੀ ਕਹਿੰਦੇ, ਆਪ ਜੀ ਬਹੁਤ ਸਿਆਣੇ ਹੋ, ਬਹੁਤ ਸੁਲਝੇ ਹੋਏ ਹੋ, ਪਰ ਮੈਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਤੁਸੀਂ ਮੇਰੇ ਜਨੇਊ ਪਾ ਰਹੇ ਹੋ, ਇਹ ਪਾਇਆ ਕਿਉਂ ਜਾਂਦਾ ਹੈ? ਹੁਣ ਤੁਸੀਂ ਮੇਰੇ ਪਾ ਰਹੇ ਹੋ ਜਨੇਊ, ਮੈਨੂੰ ਪਤਾ ਤਾਂ ਹੋਵੇ ਵੀ ਇਹ ਕਿਉਂ ਪਾਇਆ ਜਾਂਦਾ ਹੈ।
ਪੰਡਤ ਹਰਦਿਆਲ ਜੀ ਕਹਿੰਦੇ ਵੀ ਕਾਕਾ ਜੀ, ਇਹਦੇ ਨਾਲ ਬੰਦਾ ਹੈ ਨਾ ਜਿਹੜਾ, ਉਹ ਧਰਮੀ ਬਣ ਜਾਂਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਅੱਛਾ ਜੀ, ਫਿਰ ਤਾਂ ਬਹੁਤ ਵਧੀਆ ਗੱਲ ਹੈ ਜੇ ਇਹਦੇ ਨਾਲ ਬੰਦਾ ਧਰਮੀ ਬਣ ਜਾਂਦਾ। ਤਰੀਕਾ ਦੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਮਝਾਉਣ ਦਾ। ਧਰਮੀ ਤਾਂ ਫਿਰ ਬਣਨਾ ਬਹੁਤ ਚੰਗੀ ਗੱਲ ਹੈ, ਪਰ ਇੱਕ ਗੱਲ ਮੈਨੂੰ ਜਾਪ ਰਹੀ ਹੈ ਕਿ ਜਿਹੜਾ ਤੁਹਾਡੇ ਗਲ ਵਿੱਚ ਜਨੇਊ ਪਾਇਆ ਹੋਇਆ ਹੈ ਇਹ ਹੋਰ ਹੈ, ਤੇ ਜਿਹੜਾ ਤੁਸੀਂ ਇਹ ਥਾਲੀ ਵਿੱਚ ਰੱਖਿਆ ਹੋਇਆ ਜਨੇਊ ਹੈ, ਇਹ ਜਨੇਊ ਤਾਂ ਪੰਡਤ ਜੀ ਹੋਰ ਹੈ। ਇਹਨਾਂ ਵਿੱਚ ਫਰਕ ਕਿਉਂ ਹੈ? ਉਹ ਪੰਡਤ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਸੀ ਪਹਿਲਾਂ ਕਦੇ। ਪੰਡਤ ਜੀ ਆਉਂਦੇ ਸੀ, ਜਨੇਊ ਪਾ ਦਿੰਦੇ ਸੀ ਤੇ ਲੈ ਕੇ ਆਪਣਾ ਰਾਸ਼ਨ ਪਾਣੀ ਘਰ ਨੂੰ ਚਲੇ ਜਾਂਦੇ ਸੀ। ਸੋਚਦੇ ਆ ਪੰਡਤ ਹਰਦਿਆਲ ਜੀ, ਸਵਾਲ ਕਦੇ ਕਿਸੇ ਨੇ ਨਹੀਂ ਕੀਤਾ। ਪੰਡਤ ਹਰਦਿਆਲ ਜੀ ਕਹਿਣ ਲੱਗੇ ਕਿ ਜਿਹੜਾ ਮੇਰੇ ਜਨੇਊ ਪਾਇਆ ਹੋਇਆ ਇਹ ਹੈ ਬ੍ਰਾਹਮਣਾਂ ਵਾਲਾ ਜਨੇਊ, ਤੇ ਜਿਹੜਾ ਮੈਂ ਤੁਹਾਡੇ ਪਹਿਨਾਉਣਾ ਹੈ ਇਹ ਹੈ ਖੱਤਰੀਆਂ ਵਾਲਾ ਜਨੇਊ। ਤੇ ਹੋਰ ਕਿਹੜਾ ਹੁੰਦਾ ਹੈ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇੱਕ ਹੁੰਦਾ ਹੈ ਜੀ ਵੈਸ ਵਾਲਾ ਜਨੇਊ। ਜਿਹੜਾ ਬ੍ਰਾਹਮਣ ਦਾ ਜਨੇਊ ਹੈ ਉਹ ਸੂਤ ਦਾ ਹੁੰਦਾ ਹੈ, ਤੇ ਜਿਹੜਾ ਖੱਤਰੀਆਂ ਦੇ ਜਨੇਊ ਪਾਇਆ ਜਾਂਦਾ ਹੈ ਉਹ ਉੱਨ ਦਾ ਹੁੰਦਾ ਹੈ, ਤੇ ਜਿਹੜਾ ਵੈਸ ਦੇ ਪਾਇਆ ਜਾਂਦਾ ਹੈ ਇਹ ਭੇਡ ਵਗੈਰਾ, ਮੀਢੇ ਵਗੈਰਾ ਉਹਨਾਂ ਦੇ ਵਾਲਾਂ ਦਾ ਵੱਟ ਕੇ ਬਣਾਇਆ ਜਾਂਦਾ ਹੈ। ਇਸ ਤਰ੍ਹਾਂ ਇਹ ਤਿੰਨ ਤਰ੍ਹਾਂ ਦੇ ਜਨੇਊ ਆ ਜਿਹੜੇ ਉਹ ਪਹਿਨਾਏ ਜਾਂਦੇ ਆ। ਅੱਛਾ ਠੀਕ ਹੈ, ਤੇ ਤੁਸੀਂ ਕਹਿੰਦੇ ਹੋ ਵੀ ਇਹਦੇ ਨਾਲ ਬੰਦਾ ਧਰਮੀ ਬਣ ਜਾਂਦਾ, ਫਿਰ ਤੁਸੀਂ ਪੰਡਤ ਜੀ ਮੇਰੀ ਮਾਤਾ ਨੂੰ ਧਰਮੀ ਕਿਉਂ ਨਹੀਂ ਬਣਾਇਆ? ਪਹਿਲਾਂ ਮੇਰੀ ਮਾਂ ਦੇ ਤਾਂ ਜਨੇਊ ਪਾਇਆ ਹੀ ਨਹੀਂ, ਤੇ ਫਿਰ ਉਸ ਤੋਂ ਬਾਅਦ ਮੇਰੀ ਭੈਣ ਹੈ ਵੱਡੀ, ਮੈਥੋਂ 5 ਸਾਲ ਵੱਡੀ ਹੈ, ਬੇਬੇ ਨਾਨਕੀ, ਨਾ ਤੁਸੀਂ ਇਹਦੇ ਜਨੇਊ ਪਾਇਆ। ਪੰਡਤ ਮੁੱਖ ਵੱਲ ਵੇ। ਪੰਡਤ ਕਹਿੰਦਾ ਵੀ ਗੱਲ ਇਹ ਹੈ, ਇਹ ਜਨੇਊ ਨਾ ਤਾਂ ਸੂਦਰ ਦੇ ਪੈਂਦਾ ਨੀਵੀਂ ਜਾਤ ਦੇ, ਤੇ ਨਾ ਇਹ ਇਸਤਰੀ ਦੇ ਪੈਂਦਾ ਹੈ, ਨਾ ਇਹ ਇਸਤਰੀ ਦੇ ਪੈਂਦਾ। ਹੁਣ ਜਿਹੜੇ ਪੰਡਤਾਂ ਕੋਲੇ ਤੁਰੇ ਫਿਰਦੇ ਆ ਨਾ ਬੀਬੀ, ਉਹਨਾਂ ਨੇ ਤੁਹਾਨੂੰ ਕਿੰਨਾ ਨੀਵਾਂ ਦਿਖਾਇਆ ਸੀ, ਇੰਨੀ ਕੁ ਗੱਲ ਚੇਤੇ ਰੱਖਿਓ। ਆਖੋ ਸਤਨਾਮ। ਗੁਰੂ ਨਾਨਕ ਵੇਲੇ ਦੀ ਵਾਰਤਾ ਯਾਦ ਕਰੋ।
ਜਿਹੜਾ ਉਹ ਪੰਡਤ ਕਹਿੰਦਾ ਸੀ, ਕਹਿੰਦਾ ਇਹ ਇਸਤਰੀ ਦੇ ਨਹੀਂ ਪੈਂਦਾ, ਨਾ ਇਹ ਸ਼ੂਦਰ ਦੇ ਪੈਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੰਡਤ ਜੀ ਇਹੋ ਜਿਹਾ ਜਨੇਊ ਫਿਰ ਮੈਂ ਨਹੀਂ ਪਾਉਣਾ ਜਿਹੜਾ ਵੰਡੀਆਂ ਪਾਵੇ। ਫੇਰ ਜਵਾਬ ਦਿੱਤਾ ਸੀ। ਪਹਿਲਾਂ ਪੁੱਛਿਆ, ਇਸਤਰੀ ਦੇ ਨਹੀਂ ਕਿਉਂ ਨਹੀਂ ਪਾਇਆ ਜਾਂਦਾ, ਇਸਤਰੀ ਵਿੱਚ ਕੀ ਮਾੜਾ ਹੈ? ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਹ ਪੰਡਤ ਜੀ ਜਿਹਨੇ ਰਾਜਿਆਂ ਮਹਾਰਾਜਿਆਂ ਨੂੰ, ਜਿਸ ਇਸਤਰੀ ਦੇ ਤੁਸੀਂ ਵੀ ਕੁੱਖ ਚੋਂ ਜਨਮ ਲਿਆ ਹੈ, ਤੁਸੀਂ ਕਿਹੜਾ ਤਾਹਾਂ ਤੋਂ ਆਏ ਹੋ, ਉਹ ਇਸਤਰੀ ਨੂੰ ਤੁਸੀਂ ਜਨੇਊ ਨਹੀਂ ਪਾ ਰਹੇ। ਇਹੋ ਜਿਹਾ ਜਨੇਊ ਮੈਂ ਕੀ ਕਰਨਾ ਹੈ? ਉਹ ਤੁਸੀਂ ਪਾ ਨਹੀਂ ਰਹੇ। ਤੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਬੰਦਾ ਧਰਮੀ ਬਣਦਾ ਹੈ, ਕੀ ਧਰਮ ਵੱਖਰਾ ਵੱਖਰਾ ਹੁੰਦਾ ਹੈ? ਪੰਡਤ ਜੀ, ਅੱਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਪੰਡਤ ਜੀ, ਇੱਕ ਪਰਮਾਤਮਾ ਦੀ ਔਲਾਦ ਹੈ ਆਪਾਂ, ਤੁਸੀਂ ਤਾਂ ਵੰਡੀਆਂ ਪਾਈ ਜਾਂਦੇ ਹੋ, ਇਹ ਜਨੇਊ ਨਹੀਂ ਮੈਂ ਪਵਾਉਣਾ। ਪੰਡਤ ਜੀ ਕਹਿੰਦੇ ਫਿਰ ਕਿਹੜਾ ਜਨੇਊ ਪਾਉਣਾ? ਫਿਰ ਦੱਸਿਆ, ਜੇ ਪੰਡਤ ਜੀ ਜਨੇਊ ਹੀ ਪਾਉਣਾ ਤਾਂ ਮੇਰੇ ਆਹ ਜਨੇਊ ਪਾਓ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਕਰ। ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ, ਜੱਤ ਦੀ ਗੰਢ ਦਿੱਤੀ ਹੋਵੇ, ਜੇ ਤੇਰੇ ਕੋਲੇ ਹੈਗਾ ਤਾਂ ਮੇਰੇ ਪਾ ਦੇ। ਜਿਹੜਾ ਥਾਲੀ ਵਾਲਾ ਸੀ ਨਾ, ਉਹ ਤਾਂ ਪੰਡਤ ਨੇ ਥੱਲੇ ਹੀ ਧਰਤਾ ਵੀ ਇਹ ਤਾਂ ਨਹੀਂ ਹੁਣ ਪਵਾਉਂਦਾ। ਅੱਛਾ, ਇਹੋ ਜਿਹਾ ਜਨੇਊ ਹੈ ਤਾਂ ਪਾ ਦੇ। ਆ ਤੇਰੇ ਵਾਲਾ ਜਨੇਊ ਹੈ ਜਿਹੜਾ, ਇਹ ਤਾਂ ਤੂੰ ਮੁੱਲ ਖਰੀਦਿਆ ਹੋਇਆ। ਮੁੱਲ ਕਿਵੇਂ ਖਰੀਦਿਆ? ਫਿਰ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰਿਆ, ਚੌਕਣ ਮੁੱਲ ਅਣਾਇਆ, ਇਹ ਤਾਂ ਤੈਂ ਚਾਰ ਕੌਡੀਆਂ ਦਾ ਮੁੱਲ ਖਰੀਦਿਆ ਹੋਇਆ। ਚੌਕਣ ਮੁੱਲ ਅਣਾਇਆ ਬਹਿ ਚੌਕੈ ਪਾਇਆ, ਸਿੱਖਾਂ ਕੰਨ ਚੜ੍ਹਾਈਆਂ, ਸਿੱਖਾਂ ਦੇ ਕੰਨ ਵਿੱਚ ਤੂੰ ਸਿੱਖਿਆ ਦੇ ਦਿੱਤੀ। ਗੁਰ ਬ੍ਰਾਹਮਣ ਥਿਆ, ਕਿ ਤੁਹਾਡਾ ਗੁਰੂ ਆ ਜਿਹੜਾ ਉਹ ਬ੍ਰਾਹਮਣ ਹੈ। ਗੁਰ ਬ੍ਰਾਹਮਣ ਥਿਆ ਉਹ ਮੁਆਉ ਚੜ ਪਾਇਆ ਬੇਤੱਗਾ ਗਿਆ। ਲੱਖ ਚੋਰੀਆਂ ਲੱਖ ਯਾਰੀਆਂ ਲੱਖ ਕੂੜੀਆਂ ਲੱਖ ਗਾਲ ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ ਤੱਗ ਕਪਾਹੋਂ ਕੱਤੀਐ ਬਾਹਮਣ ਵੱਟੇ ਆਏ, ਕੋਹੇ ਬੱਕਰਾ ਰਿਨ ਖਾਇਆ ਸਭ ਕੋ ਆਖੈ ਪਾਏ।
ਸਾਰੇ ਦੇਖਦੇ ਰਹਿ ਗਏ, ਕੋਈ ਨਹੀਂ ਬੋਲਿਆ। ਸਭ ਖੜੇ ਸੀ, ਰਿਸ਼ਤੇਦਾਰ, ਸਕੇ ਸੰਬੰਧੀ, ਸਭ ਵੇਖਦੇ ਸੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸ਼ਬਦ ਉਚਾਰਨ ਕੀਤੇ ਕਿ ਚੌਕੜ ਮੁੱਲ ਅਣਾਇਆ, ਇਹ ਤਾਂ ਚਾਰ ਕੌਡੀਆਂ ਦਾ ਮੁੱਲ ਖਰੀਦਿਆ ਹੋਇਆ, ਵਹਿ ਚੌਕੈ ਪਾਇਆ। ਇੱਕ ਗੱਲ, ਇੱਕ ਤਾਂ ਹੁੰਦਾ ਹੈ ਸ਼ਿੰਗਾਰ, ਇੱਕ ਹੁੰਦਾ ਕਿਰਦਾਰ। ਸ਼ਿੰਗਾਰ ਹੈ ਜਿਹੜਾ ਉਹ ਬਾਜ਼ਾਰਾਂ ਵਿੱਚੋਂ ਮਿਲ ਜਾਂਦਾ ਹੈ, ਸ਼ਿੰਗਾਰ ਦਾ ਸਮਾਨ ਥਾਂ ਥਾਂ ਤੋਂ ਮਿਲ ਸਕਦਾ ਹੈ, ਪਰ ਕਿਰਦਾਰ ਹੈ ਜਿਹੜਾ ਉਹ ਕਦੇ ਬਾਜ਼ਾਰਾਂ ਚੋਂ ਨਹੀਂ ਮਿਲਿਆ ਕਰਦਾ। ਇਹ ਤਾਂ ਪੰਡਤ ਜੀ ਤੁਸੀਂ ਮੁੱਲ ਖਰੀਦ ਕੇ ਬਣਾਇਆ ਹੋਇਆ ਹੈ, ਮੈਨੂੰ ਕਿਹੜਾ ਚਾਹੀਦਾ, ਨਾ ਉਹ ਜਲੇ ਨਾ ਜਾਏ। ਹੁਣ ਦਇਆ ਕਪਾਹ, ਦਇਆ ਕਦੇ ਨਾਸ ਨਹੀਂ ਹੋ ਸਕਦੀ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਜੇ ਇਹੋ ਜਿਹਾ ਜਨੇਊ ਹੈ ਪਾ ਦੇ, ਨਹੀਂ ਪੰਡਤ ਜੀ ਜਿਹੜਾ ਇਹ ਧਰਮਾਂ 'ਚ ਵੰਡੀਆਂ ਪਾਉਂਦਾ ਨਾ, ਇਹੋ ਜਿਹਾ ਜਨੇਊ ਮੈਂ ਨਹੀਂ ਪਵਾਉਣਾ। ਨਾ ਕਰ ਦਿੱਤੀ। ਪਰ ਐਸੀ ਪਾਵਰ ਸੀ, ਐਸੀ ਸ਼ਕਤੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸ਼ਬਦਾਂ ਵਿੱਚ, ਇੱਕ ਵੀ ਬੰਦਾ ਉੱਥੇ ਇਹ ਨਹੀਂ ਕਹਿ ਸਕਿਆ ਕਿ ਧੁਰ ਤੋਂ ਚੱਲੀ ਆਉਂਦੀ ਰੀਤ ਹੈ, ਤੂੰ ਨਵਾਂ ਜੰਮ ਪਿਆ, ਤੂੰ ਅੱਜ ਇਹ ਨਵੀਂ ਰੀਤ ਤੋਰਦਾ, ਅੱਜ ਤੂੰ ਨਵੀਂ ਗੱਲ ਕੀਤੀ ਹੈ। ਇਹ ਨਹੀਂ ਕਿਹਾ। ਸਭ ਨੂੰ ਸਿੱਖਿਆ ਮਿਲ ਗਈ, ਅੱਖਾਂ ਖੁੱਲ ਗਈਆਂ ਵੀ ਗੱਲ ਪੱਕੀ ਹੈ। ਆਪਾਂ ਤਾਂ ਇਹ ਕਦੇ ਸੋਚਿਆ ਹੀ ਨਹੀਂ ਵੀ ਇਹ ਤਾਂ ਇਸਤਰੀਆਂ ਦੇ ਤਾਂ ਪਾ ਹੀ ਨਹੀਂ ਰਿਹਾ ਪੰਡਤ। ਜੇ ਤੂੰ ਅਸਲੀ ਬ੍ਰਾਹਮਣ ਬਣਨਾ ਹੀ ਹੈ ਨਾ, ਬ੍ਰਾਹਮਣ ਮਾੜਾ ਨਹੀਂ ਹੈ, ਪੰਡਤ ਮਾੜਾ ਨਹੀਂ ਹੈ। ਪੰਡਤ ਉਹ ਹੈ ਜਿਹੜਾ ਵੇਦਾਂ ਦੀ ਸਾਰ ਨੂੰ ਜਾਣਦਾ ਹੈ। ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਦੀ ਵਿਚਾਰ ਕਰਨੀ ਜਾਣਦਾ ਹੈ, ਉਹ ਅਸਲੀ ਬ੍ਰਾਹਮਣ ਹੈ, ਉਹ ਸਤਿਕਾਰਯੋਗ ਹੈ। ਪਰ ਜਿਹੜਾ ਧਰਮ 'ਚ ਵੰਡੀਆਂ ਪਾਉਂਦਾ ਹੈ ਪੰਡਤ ਜੀ, ਉਹ ਸਤਿਕਾਰਯੋਗ ਨਹੀਂ ਹੈ। ਤੁਸੀਂ ਫਰਕ ਕਿਉਂ ਰੱਖ ਰਹੇ ਹੋ? ਤੁਸੀਂ ਤੇ ਸਿੱਧੇ ਮੱਥੀ ਦੋ ਜਣਾਂ ਨੂੰ ਨਕਾਰ ਰਹੇ ਹੋ। ਇੱਕ ਤੁਸੀਂ ਇਸਤਰੀ ਦੇ ਨਹੀਂ ਪਾ ਰਹੇ, ਇੱਕ ਤੁਸੀਂ ਸੂਦਰ ਦੇ ਨਹੀਂ ਪਾ ਰਹੇ। ਹੈ ਆਪਾਂ ਇੱਕ ਪਰਮਾਤਮਾ ਦੀ ਔਲਾਦ। ਪੰਡਤ ਹਰਦਿਆਲ ਜੀ ਨਾ ਹੱਥ ਜੋੜ ਕੇ ਖੜ ਗਏ। ਮਹਿਤਾ ਕਲਿਆਣ ਦਾਸ ਜੀ ਨੂੰ ਕਿਹਾ, ਤੁਹਾਡਾ ਬਾਲਕ ਕੋਈ ਆਮ ਬਾਲਕ ਨਹੀਂ ਹੈ। ਉਸ ਤੋਂ ਬਾਅਦ ਫਿਰ ਉੱਥੇ ਸਾਰਿਆਂ ਨੂੰ ਇਹ ਜਨੇਊ ਪਾਉਣ ਤੋਂ ਜਦੋਂ ਇਨਕਾਰ ਕੀਤਾ ਤਾਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗਿਆਨ ਕਰਾਤਾ ਸੀ। ਆਖੋ ਸਤਨਾਮ।
ਇਹ ਸਤਿਗੁਰੂ ਜੀ ਦੇ ਬਚਨ ਨੇ। ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰਮੁਖ ਭਣਿਓ। ਜਿਹਨੇ ਸਤਿਗੁਰੂ ਦਾ ਨਾਮ ਮੂੰਹੋਂ ਉਚਾਰਿਆ, ਉਹ ਬਿਉ ਤੋਂ ਅੰਮ੍ਰਿਤ ਬਣ ਗਿਆ। ਲੋਹਿਓ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ। ਜੇ ਸਤਿਗੁਰੂ ਮਿਹਰ ਦੀ ਨਜ਼ਰ ਕਰੇ ਤਾਂ ਜੀਵ ਲੋਹੇ ਤੋਂ ਲਾਲ ਬਣ ਜਾਂਦਾ ਹੈ। ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਦੱਸੇ ਗਿਆਨ ਨੂੰ ਵਿਚਾਰ ਕੇ ਜਪਿਆ ਹੈ, ਉਹਨਾਂ ਨੂੰ ਗੁਰੂ ਮਾਨੋ ਪੱਥਰਾਂ ਤੋਂ ਮਾਣਕ ਬਣਾ ਦਿੰਦਾ ਹੈ। ਦੇਖੋ ਕਿੱਡੀ ਵੱਡੀ ਰਹਿਮਤ ਹੈ ਗੁਰੂ ਨਾਨਕ ਦੇ ਦਰਬਾਰ ਵਿੱਚ। ਉਹ ਕਹਿੰਦੇ ਸੀ ਇਸਤਰੀ ਨੂੰ ਸੂਦਰ ਨੂੰ ਨਹੀਂ ਪਹਿਨਾਇਆ ਜਾ ਸਕਦਾ। ਤੁਸੀਂ ਵੇਖੋ, ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਰਾਬਰ ਦਾ ਅਧਿਕਾਰ ਦੇ ਦਿੱਤਾ ਹੈ। ਗੁਰੂ ਨਾਨਕ ਦੇ ਦਰਬਾਰ ਵਿੱਚ ਜੇ ਬੀਬੀਆਂ ਭਾਈ ਸੇਵਾ ਕਰ ਸਕਦੇ ਆ ਤਾਂ ਬੀਬੀਆਂ ਵੀ ਕਰ ਸਕਦੀਆਂ। ਜੇ ਭਾਈ ਇੱਕ ਪੰਗਤ ਵਿੱਚ ਬੈਠ ਕੇ ਲੰਗਰ ਛਕ ਸਕਦੇ ਆ ਤਾਂ ਬੀਬੀਆਂ ਵੀ ਛਕ ਸਕਦੀਆਂ ਨੇ। ਜੇ ਭਾਈ ਅੰਮ੍ਰਿਤ ਛਕ ਸਕਦੇ ਆ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਬੀਬੀਆਂ ਵੀ ਅੰਮ੍ਰਿਤ ਛਕ ਸਕਦੀਆਂ ਨੇ। ਐਡੀ ਵੱਡੀ ਬਖਸ਼ਿਸ਼ ਕੀਤੀ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਇਤਿਹਾਸ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਬੋਲਦਿਆਂ ਤੋਂ ਭੁੱਲਾਂ ਹੋ ਜਾਂਦੀਆਂ ਹੋਣਗੀਆਂ, ਸੰਗਤ ਔਰ ਸਤਿਗੁਰੂ ਜੀ ਬਖਸ਼ਣ ਯੋਗ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।